ਖੁਸ਼ ਹੋ ਜਾਂਦਾ ਅੰਦਰ।
ਸਰ, ਅੱਜ ਦੀ ਜਿਹੜੀ ਮੀਟਿੰਗ ਹੈ, ਕੀ ਕਹੋਗੇ ਇਸ ਮੀਟਿੰਗ?
ਅੱਜ ਦੀ ਜਿਹੜੀ ਮੀਟਿੰਗ ਹੈ, ਇਹ ਮੀਟਿੰਗ ਸੰਗਠਨ ਦੀ ਮੀਟਿੰਗ ਰੱਖੀ ਗਈ ਹੈ ਵੀ ਸੰਗਠਨ ਨੂੰ ਕਿਵੇਂ ਅੱਗੇ ਵਧਾਇਆ ਜਾਵੇ, ਉਸ ਲਈ ਇਹ ਮੀਟਿੰਗ ਰੱਖੀ ਗਈ ਹੈ।
ਤਾਂ ਸਾਰੇ ਸ਼ਹਿਰ ਵੱਲੋਂ ਬੜੀ ਖੁਸ਼ੀ ਪ੍ਰਗਟ ਕਰੀਏ, ਤੁਸੀਂ ਚੇਅਰਮੈਨ ਬਣੇ ਹੋ ਨਵੇਂ, ਤਾਂ ਕੀ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਬਿਲਕੁਲ ਜੀ, ਸਭ ਤੋਂ ਪਹਿਲਾਂ ਅਸੀਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਾਂ ਜਿਹਨੇ ਇੰਨੀ ਵੱਡੀ ਮਿਹਰ ਕੀਤੀ। ਤਾਂ ਉਸ ਤੋਂ ਬਾਅਦ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ ਸਾਡੇ ਕਾਰਜਕਾਰੀ ਪ੍ਰਧਾਨ ਨੇ ਅਤੇ ਸਾਰੀ ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸਾਥੀ, ਸਾਡੇ ਵਲੰਟੀਅਰ ਸਾਥੀ ਜਿਹੜੇ ਇੱਥੇ ਮੌਜੂਦ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਮਾਣ ਸਹਿਯੋਗ ਦੇ ਨਾਲ ਅੱਜ ਚੇਅਰਮੈਨੀ ਆਮ ਘਰਾਂ ਦੇ ਬੱਚੇ ਨੂੰ ਮਿਲੀ ਹੈ। ਤਾਂ ਇਹ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਰਦੇ ਹਾਂ।
ਤਾਂ ਮਹਿਕਮੇ ਪ੍ਰਤੀ ਕੀ ਕਰੋਗੇ ਤੁਸੀਂ? ਮਾਰਕੀਟ ਜਿਹੜੀ ਕਮੇਟੀ ਦਾ ਤੁਹਾਨੂੰ ਅਹੁਦਾ ਪੋਸਟ ਮਿਲੀ ਹੈ ਹੁਣ।
ਬਿਲਕੁਲ ਜੀ, ਬਿਲਕੁਲ। ਜਿਹੜੀ ਇਹ ਕਮੇਟੀ ਹੈ, ਇਹ ਸਾਰੀ ਕਿਸਾਨਾਂ ਨਾਲ ਸੰਬੰਧਿਤ ਸਿੱਧੇ ਤੌਰ 'ਤੇ ਹੈਗੀ ਹੈ। ਕਿਸਾਨਾਂ ਦੇ ਨਾਲ ਨਾਲ ਵਪਾਰੀਆਂ ਨਾਲ ਸੰਬੰਧਿਤ ਇਹ ਕਮੇਟੀ ਹੈਗੀ ਹੈ। ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਵੀ ਮੁਸ਼ਕਲਾਂ ਆਉਂਦੀਆਂ, ਉਹ ਸਾਰੀਆਂ ਪਹਿਲ ਦੇ ਆਧਾਰ 'ਤੇ ਹੱਲ ਕੀਤੇ ਜਾਣਗੀਆਂ।
ਕੀ ਕੋਈ ਜਿਸ ਤਰ੍ਹਾਂ ਤੁਹਾਨੂੰ ਲੱਗਦਾ ਵੀ ਤੁਸੀਂ ਚੇਅਰਮੈਨ ਬਣੇ ਹੋ, ਕੀ ਸੁਧਾਰ ਦੀ ਕੋਈ ਲੋੜ ਹੈ ਜੀ? ਪਹਿਲਾਂ ਦੇਖੋ ਕਰਪਸ਼ਨ ਚੱਲਦੀ ਰਹੀ ਸੀ ਆਪ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਹਜੇ ਨਵਾਂ ਨਵਾਂ ਆਪਾਂ ਨੂੰ ਅਹੁਦਾ ਮਿਲਿਆ, ਇਸ ਤੋਂ ਬਾਅਦ ਆਪਾਂ ਜੁਆਇਨ ਕਰਾਂਗੇ, ਦਫ਼ਤਰ ਜਾਵਾਂਗੇ, ਤਾਂ ਉਸ ਤੋਂ ਬਾਅਦ ਇੱਥੇ ਕੀ ਹੋਇਆ, ਕੀ ਹੋਣਾ ਹੈ ਨਾ, ਉਹਦਾ ਗਾਹਾਂ ਦੀ ਆਪਾਂ ਉੱਥੇ ਜਾ ਕੇ ਕਰਾਂਗੇ, ਫਿਰ ਪਤਾ ਲੱਗੇਗਾ ਵੀ ਇੱਥੇ ਕੀ ਚੱਲ ਰਿਹਾ ਸੀ ਜਾਂ ਸਹੀ ਚੱਲ ਰਿਹਾ ਸੀਗਾ ਜਾਂ ਨਹੀਂ।
ਹਾਂਜੀ।
ਤਾਂ ਅਸੀਂ ਆਪਦੇ ਕਾਰਜਕਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਨ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਵਧੀਆ ਅਸੀਂ ਰੰਗਲਾ ਪੰਜਾਬ ਨੂੰ ਲੈ ਕੇ ਅਸੀਂ ਚੱਲੇ ਹਾਂ ਅਤੇ ਉਸੇ ਤਰ੍ਹਾਂ ਹੀ ਅਸੀਂ ਅਗਾਂਹ ਕੰਮ ਕਰਾਂਗੇ, ਲੋਕਾਂ ਦੇ ਹਿੱਤ ਦੇ ਵਿੱਚ ਕੰਮ ਕਰਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਰੰਗਲਾ ਪੰਜਾਬ ਦੀ ਗੱਲ ਕੀਤੀ ਹੈ, ਤਾਂ ਨਸ਼ਾ ਬਹੁਤ ਵਿਕ ਰਿਹਾ। ਅੱਜ ਵੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਈ ਥਾਵਾਂ 'ਤੇ ਰੇਡ ਕੀਤੀ ਹੈ, ਤਾਂ ਨਸ਼ਿਆਂ ਬਾਰੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ ਜੀ, ਨਸ਼ੇ ਦੇ ਵਿਰੁੱਧ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਹੀ ਇਹ ਯੁੱਧ ਪੱਧਰ ਦੇ ਉੱਤੇ ਇਸ ਲੱਗੀ ਹੋਈ ਹੈ। ਹੁਣ ਵੀ ਚੱਲਿਆ ਹੋਇਆ ਸਾਡੀ ਇੱਕ ਮੁਹਿੰਮ ਹੈ, ਪੰਜ ਮੈਂਬਰੀ, ਪੰਜ ਸਾਡੇ ਜਿਹੜੇ ਮੰਤਰੀ ਸਾਹਿਬਾਨ ਨੇ, MLA ਸਾਹਿਬਾਨ ਨੇ, ਇਸ ਕਮੇਟੀ ਦੇ ਮੈਂਬਰ ਨੇ, ਯੁੱਧ ਨਸ਼ਿਆਂ ਦੇ ਵਿਰੁੱਧ। ਤਾਂ ਪਹਿਲੇ ਦਿਨ ਤੋਂ ਹੀ ਸਾਡੀ ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ ਇਸ ਦੇ ਵਿਰੁੱਧ ਲੱਗੀ ਹੋਈ ਹੈ। ਅਤੇ ਨੌਜਵਾਨਾਂ ਨੂੰ ਸੰਦੇਸ਼ ਇਹ ਹੈ ਵੀ ਨਸ਼ਿਆਂ ਤੋਂ ਦੂਰ ਹਟ ਕੇ ਤੁਸੀਂ ਖੇਡਾਂ ਵੱਲ ਜਾਓ, ਤੁਸੀਂ ਆਪਦੀ ਸਿਹਤ ਦਾ ਧਿਆਨ ਕਰੋ, ਤੁਸੀਂ ਜਿੰਮ ਜਾਓ। ਮਾਨ ਸਰਕਾਰ ਨੇ 50,000 ਤੋਂ ਵੱਧ ਨੌਕਰੀਆਂ ਦੇ ਚੁੱਕੀ ਹੈ, ਤੁਸੀਂ ਪੇਪਰਾਂ ਦੀਆਂ ਤਿਆਰੀਆਂ ਕਰੋ, ਤਾਂ ਬਹੁਤ ਸੋਹਣਾ ਭਵਿੱਖ ਹੈਗਾ ਇਸ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ। ਤਾਂ ਨਸ਼ੇ ਨੂੰ ਛੱਡ ਕੇ ਇਸ ਪਾਸੇ ਜ਼ਰੂਰ ਆਓ, ਸੋਹਣਾ ਭਵਿੱਖ ਹੈ ਇੱਧਰ।
ਸਰ, ਜਿਸ ਤਰ੍ਹਾਂ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਤੁਹਾਡੇ ਅਹੁਦੇਦਾਰਾਂ ਨਾਲ ਵੀ ਇੱਕ ਛੋਟੇ ਪਰਿਵਾਰ ਤੋਂ ਲੈ ਕੇ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤਾਂ ਇਹ ਵੀ ਦੇਖਿਆ ਗਿਆ ਤੁਹਾਡੀ ਪਾਰਟੀ 'ਚ ਕਈ ਵਰਕਰ ਨਾਰਾਜ਼ ਹੈ ਜਾਂ ਉਹਨਾਂ ਦਾ ਮਾਨ ਸਨਮਾਨ ਨਹੀਂ ਹੁੰਦਾ, ਉਹਨਾਂ ਵਾਸਤੇ ਕੀ ਕਹੋਗੇ, ਪਾਰਟੀ ਵਰਕਰ ਜਿਹੜੇ ਤੁਹਾਡੇ ਨਾਲ ਜੁੜੇ ਕਾਫੀ ਸਮੇਂ ਤੋਂ?
ਬਿਲਕੁਲ ਜੀ ਬਿਲਕੁਲ, ਇੱਥੇ ਤਾਂ ਮੈਨੂੰ ਤੁਸੀਂ ਕੈਮਰਾ ਘੁਮਾ ਕੇ ਦੇਖੋ ਤਾਂ ਇੱਥੇ ਕੋਈ ਵੀ ਨਾਰਾਜ਼ ਨਹੀਂ ਹੈਗਾ, ਕੋਈ ਵੀ ਨਾਰਾਜ਼ ਨਹੀਂ ਹੈਗਾ।
ਕੋਈ ਗਿਲਾ ਸ਼ਿਕਵਾ ਛੋਟਾ ਹੁੰਦਾ ਕਿ ਇਹਦਾ ਕੰਮ ਨਹੀਂ ਹੁੰਦਾ ਤਾਂ?
ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ ਜੀ, ਸਾਰੇ ਖੁਸ਼ ਨੇ। ਗਿਲਾ ਸ਼ਿਕਵਾ ਤਾਂ ਤਾਂ ਹੋਊਗਾ ਨਾ ਜੇ ਕੋਈ ਬਾਹਰੋਂ ਕੋਈ ਹੋਊਗਾ ਜਾਂ ਕੋਈ ਡਿਸੀਜਨ ਇਸ ਤਰ੍ਹਾਂ ਦਾ ਹੁੰਦਾ ਤਾਂ ਗਿਲਾ ਸ਼ਿਕਵਾ ਹੁੰਦਾ। ਇੱਥੇ ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ। ਇਹ ਪਹਿਲੀ ਸਰਕਾਰ ਹੈ, ਇਹ ਪਹਿਲੀ ਪਾਰਟੀ ਹੈ ਜਿੱਥੇ ਆਮ ਘਰਾਂ ਦੇ ਜਵਾਕਾਂ ਨੂੰ, ਜਾਂ ਜਿਵੇਂ ਕਹਿੰਦੇ ਹੁੰਦੇ ਵੀ ਦਰੀਆਂ ਚੱਕਣ ਵਾਲੇ ਆਮ ਘਰਾਂ ਦੇ ਜਵਾਕ ਨੂੰ ਐਡਾ ਵੱਡੇ ਅਹੁਦੇ ਦੇ ਨਾਲ ਨਵਾਜਿਆ ਗਿਆ ਹੈ, ਤਾਂ ਬਹੁਤ ਮਾਣ ਵਾਲੀ ਗੱਲ ਹੈ। ਇਹ ਸਾਰਿਆਂ ਨੇ ਖੁਸ਼ੀ ਮਨਾਈ ਹੈ ਜੀ ਇਹ।
ਸਰਕਾਰ ਨੇ ਤੁਹਾਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਤੁਸੀਂ ਖੁਦ?
ਬਿਲਕੁਲ ਜੀ, ਇਹ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪਹਿਲਾਂ ਦੇਖਿਆ ਸੀ ਵੀ ਵੱਡੇ ਵੱਡੇ ਜ਼ਿਆਦਾ ਜਥੇਦਾਰ ਇਹਨਾਂ ਅਹੁਦਿਆਂ 'ਤੇ ਲੱਗਦੇ ਸੀ, ਵੱਡੇ ਘਰਾਣੇ ਲੱਗਦੇ, ਧਨਾਢ ਪਰਿਵਾਰ ਲੱਗਦੇ ਸੀਗੇ, ਤਾਂ ਵੱਡੀ ਜ਼ਿੰਮੇਵਾਰੀ ਮਿਲੀ ਹੈ।
ਵੱਡੇ ਘਰਾਣਿਆਂ ਦੇ,
ਵੱਡੀ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਵਾਲੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਬਹੁਤ ਖੁਸ਼ੀ ਹੈ।
Thank you sir.